ਮੋਹਾਲੀ, ਜਿਹੜੀ ਕਿ ਟੁੱਟ ਚੁੱਕੀ ਹੈ। ਲੋਕੀ ਲੁੱਟ ਖਸੁੱਟ ਮਚਾ ਰੱਖੀ ਹੈ ਪੂਰੀ। ਦੇਖੋ ਕਿੱਦਾਂ ਲੈ ਕੇ ਜਾ ਰਹੇ ਨੇ, ਦੇਖੋ ਭੀੜ ਦੇਖੋ। ਬਹੁਤ ਸਸਤਾ ਮਿਲ ਰਿਹਾ, ਜਿਹੜੀ 8-10 ਹਜ਼ਾਰ ਦੀ ਚੀਜ਼ ਹੈ, ਤੁਹਾਨੂੰ 2-3 ਹਜ਼ਾਰ ਰੁਪਏ 'ਚ ਮਿਲ ਰਹੀ ਹੈ। ਠੀਕ ਹੈ, ਆਨੰਦ ਮਾਣੋ। ਇਹ ਫਰਨੀਚਰ ਮਾਰਕੀਟ ਲੋਕੀ ਲੈ ਗਏ ਨੇ ਬਹੁਤ ਸਮਾਨ ਤੇ
ਆਹ ਦੇਖੋ ਜੀ, ਇੱਥੇ ਪਈਆਂ।
ਇਹ ਦੇਖੋ, ਗੱਦੇ ਲੈ ਕੇ ਜਾ ਰਹੇ ਨੇ, ਬੈੱਡ, ਟੇਬਲ। ਇਹ ਸਸਤੇ ਮਿਲ ਰਹੇ ਨੇ। 20-20 ਹਜ਼ਾਰ ਵਾਲੀ ਚੀਜ਼ ਜਿਹੜੀ 5-5 ਹਜ਼ਾਰ ਚ ਮਿਲ ਰਹੀ ਹੈ। ਹਜੇ ਵੀ ਮਿਲ ਰਹੀ ਹੈ, ਹਜੇ ਵੀ ਮੌਕਾ।
ਜਲਦੀ ਤੋਂ ਜਲਦੀ ਆ ਕੇ ਇੱਥੇ ਲੈ ਸਕਦਾ ਬੰਦਾ। ਇਹ ਜਿੱਥੇ ਵੀ ਸਮਾਨ ਆ, ਦੇਖੋ, ਵਿਕ ਚੁੱਕੇ ਨੇ।
ਇਹ ਸਾਰੀ ਆਈਟਮਾਂ ਵਿਕ ਚੁੱਕੀਆਂ ਨੇ ਪਹਿਲੇ ਹੀ।
ਆ ਗੱਡੀਆਂ ਵੀ ਆ, ਤੋੜ ਫੋੜ ਲੱਗੀ ਹੋਈ ਹੈ ਜੀ।
ਰੱਖ ਲਓ ਬਾਈ।
ਆ ਪੁੱਛੀ ਇਹਨੂੰ ਕਿਆ ਤੇ ਤੇਰੇ।
3000 ਦੇ।
ਇਹ ਕਿੰਨੇ ਦੇ?
3000 ਦੇ।
ਰੇਟ ਮਹਿੰਗਾ ਕਰਤਾ ਇਹਨੇ।
ਰੇਟ ਥੋੜਾ ਜਿਹਾ ਮਹਿੰਗਾ ਕਰਤਾ, ਸਮਾਨ ਵਿਕ ਚੁੱਕਿਆ ਸਾਰਾ, ਇਸ ਕਰਕੇ।
ਕੋਈ ਫਾਇਦਾ ਨਹੀਂ ਹੈ ਉਰੇ ਆ ਕੇ ਬਾਈ।
ਹੁਣ ਰੇਟ ਮਹਿੰਗਾ ਚੱਕਦਾ ਇਹਨਾਂ ਨੇ,
ਟਾਈਮ ਨਾ ਵੇਸਟ ਕਰਿਓ, ਕਿਉਂਕਿ ਸਾਨੂੰ ਲੱਗਿਆ ਸਸਤਾ ਸਮਾਨ ਮਿਲ ਰਿਹਾ ਸੀ ਤਾਂ ਆ ਗਏ, ਪਰ ਇਹਨਾਂ ਦਾ ਰੇਟ ਬਹੁਤ ਮਹਿੰਗਾ ਹੋ ਗਿਆ।
ਪਰ ਹੁਣ ਰੇਟ ਮਹਿੰਗਾ ਕਰਤਾ ਇਹਨਾਂ ਨੇ, ਸਮਾਨ ਵਿਕ ਚੁੱਕਿਆ ਸਾਰਾ ਸਸਤੇ ਵਾਲਾ, ਹੁਣ ਨਹੀਂ ਮਿਲਣਾ ਤੁਹਾਨੂੰ ਸਸਤਾ ਸਮਾਨ, ਹੁਣ ਕਰਤਾ ਇਹਨਾਂ ਨੇ ਮਹਿੰਗਾ।
ਆਹ ਦੇਖੋ ਜੀ, ਕਰੰਟ ਏਡੀ ਹੋ ਚੁੱਕੀ ਆ।
ਆ ਜਾਓ, ਇਹ ਟਰੱਕਾਂ ਉੱਤੇ ਚੜ੍ਹ ਕੇ ਜਾਂਦੇ ਹਾਂ।
ਚਲੋ ਆਜੋ ਜੀ, ਆਜੋ। ਉਹ ਵੀ ਪਲਟਣ ਵਾਲਾ ਹੋਇਆ ਵਾ ਸਾਰਾ ਹੀ ਸਿਸਟਮ। ਆਹ ਦੇਖੋ ਜੀ, ਆਹ ਚੜਾ ਰਹੇ ਸੀ ਗੱਡੀ, ਪਰ ਚੜ ਨਹੀਂ ਪਾਈ, ਪਲਟ ਗਈ ਅੱਧੀ। ਇਹ ਚਾਂਸਸ ਵੀ ਬਹੁਤ ਨੇ ਪਰ
ਅਸੀਂ ਹੋ ਗਏ ਲੇਟ ਤੇ
ਬਹੁਤ ਹੀ ਬੁਰਾ ਹਾਲ ਹੋਇਆ ਵਾ ਜੀ ਉਰੇ। ਆਹ ਦੇਖੋ ਕਿੰਨਾ ਜਿਹੜੀ ਭੀੜ ਆ, ਦੇਖ ਸਕਦੇ ਹੋ।
ਫਾਇਦਾ ਨਹੀਂ, ਇਹ ਦੇਖੋ ਸਮਾਨ ਸਾਰਾ ਸਸਤਾ ਤੇ ਹੁਣ ਸਟਾਕ ਘੱਟ ਗਿਆ, ਉਹਨਾਂ ਨੇ ਕਰਤਾ ਮਹਿੰਗਾ। ਕੋਈ ਫਾਇਦਾ ਨਹੀਂ ਹੋਣਾ ਅੰਦਰ। ਚਲੋ ਚਲੋ।